ਮੈਂ ਸਾਰਾ ਡਾਕਟਰ ਵਿਨੋਦ ਕੁਮਾਰ ਸੀਨੀਅਰ ਮੈਡੀਕਲ ਅਫਸਰ ਮੇਰੀ ਜੁਆਇਨਿੰਗ ਇੱਥੇ ਟ੍ਰਾਂਸਫਰ ਹੋਈ ਸੀ ਪਹਾਣੀਗੜ੍ਹ ਤੋਂ ਮੈਂ ਬਈ ਤੇ ਇੱਕ ਨੂੰ ਜੁਆਇਨ ਕੀਤਾ ਅੱਜ 2:30 ਵਜੇ ਦੀ ਗੱਲ ਹੈ ਇੱਥੇ ਕੋਈ ਅਨਨੋਨ ਲੇਡੀ ਲੋਕਾਂ ਦੇ ਬੱਚਾ ਨੂੰ ਚੱਕ ਰਹੀ ਸੀ ਕਿਸੇ ਦੇ ਪੈਸਿਆਂ ਨੂੰ ਦੇਖ ਰਹੀ ਸੀ ਕਿਸੇ ਦੇ ਪਰਸਮੱਤ ਪਾ ਰਹੀ ਸੀ ਉਹ ਕਹਿੰਦੀ ਮੈਂ ਇੱਥੇ ਹੀ ਇੰਪਲਾਈ ਹਾਂ ਇੱਥੇ ਐਮਰਜੈਂਸੀ ਦੀ ਝੂਠ ਬੋਲ ਰਹੀ ਸੀ ਸਾਡੇ ਸਟਾਫ ਨੇ ਡਾਕਟਰ ਸਾਹਿਬ ਨੇ ਡਾਕਟਰ ਏਕੀ ਦੀ ਡਿਊਟੀ ਚੱਲ ਰਹੀ ਸੀ ਉਹਨਾਂ ਨੇ ਗੌਰ ਕੀਤੀ ਲੋਕਾਂ ਨੇ ਧਿਆਨ ਲਾਇਆ ਮੁਸਤੈਦੀ ਦਿਖਾਈ ਉਹਨੂੰ ਫੜ ਲਿਆ ਫੜ ਕੇ ਉਹਨੂੰ ਆਪਾਂ ਪੁਲਿਸ ਚੌਕੀ ਬਣੀ ਹੋਈ ਹੈ ਥਾਣੇ ਇੱਥੇ ਉਹਨਾਂ ਨੂੰ ਫੋਨ ਕਰਤਾ ਰੁੱਕਾ ਵੀ ਭੇਜਤਾ ਉਹ ਲੇਡੀ ਨੂੰ ਚ ਲੈ ਗਏ ਨੇ ਫੜ ਕੇ ਇੱਥੇ ਲੇਡੀ ਡਾਕਟਰ ਦੀ ਡਿਊਟੀ ਵੀ ਹੁੰਦੀ ਜੀ ਹਾਂਜੀ ਹਾਂਜੀ 24 ਘੰਟੇ ਡਿਊਟੀ ਹੁੰਦੀ ਹੈ ਜੀ ਡਾਕਟਰ ਹਰਪੀ ਤੇ ਦੇਖੀ ਨੇ ਇਹ ਡਿਊਟੀ ਤੇ ਸੀ ਜਦੋਂ ਨੇ ਧਿਆਨ ਚ ਆਇਆ ਇਹਨਾਂ ਨੇ ਮੈਨੂੰ ਦੱਸਿਆ ਫਿਰ ਮੈਂ ਰੁੱਕਾ ਭਜਵਾ ਕੇ ਇਹਨਾਂ ਨੂੰ ਪੁਲਿਸ ਨੂੰ ਬੁਲਾਇਆ ਸੀ ਅਸੀਂ ਕਿਉਂ ਵਾਰ ਇੱਥੇ ਚੱਕਰ ਵੀ ਮਾਰਦੇ ਸੀ ਡੀਆ ਤੇ ਕੋਈ ਡਾਕਟਰ ਲੇਡੀ ਡਾਕਟਰ ਕੋਈ ਸਿਰਫ ਲੱਗਾ ਹੀ ਸੀ ਤੇ ਉਹ ਤਾਰੀਆਂ ਕਿੰਨੀ ਦੇਰ ਵਾਸਤੇ ਜਿਵੇਂ ਅੱਜ ਛੰਡੇ ਆ ਕਿੰਨੀ ਦੇਰ ਵਾਸਤੇ ਘਰ ਜਾਗੇ ਕੀ ਆਨ ਕਾਲ ਡਿਊਟੀ ਹੁੰਦੀ ਹੈ ਸੰਡੇ ਨੂੰ ਜਿਵੇਂ ਨਾ ਰਾਉਂਡ ਦਾ ਕਲੌਕ ਤਾਂ ਸਾਡੇ ਕੋਲ ਰਗਾਨੀਗੋਟ ਚਾਰ ਹੀ ਨੇ ਰਾਉਂਡ ਦਾ ਕਲੌਕ ਤਾਂ ਬੈਠ ਨਹੀਂ ਸਕਦਾ ਜਦੋਂ ਲੋਡ ਹੁੰਦੀ ਹੈ ਉਸ ਵੇਲੇ ਆ ਜਾਂਦੇ ਨੇ ਆਨ ਕਾਲ ਡਿਊਟੀ ਹੁੰਦੀ ਹੈ ਇਹਨਾਂ ਦੀ ਮੁਸਤਕਿਲ ਲੇਬਰ ਹੂਮ ਚ ਇਹਨਾਂ ਦੀ ਆਨ ਕਾਲ ਚੱਲਦੀ ਹੈ ਉਹਨਾਂ ਉੱਪਰ ਕੀ ਕਾਰਵਾਈ ਹੋਈ ਜੀ ਪੁਲਿਸ ਨੂੰ ਫੜਾਤਾ ਜੀ ਅਸੀਂ ਉਹਨੂੰ ਲੇਡੀ ਨੂੰ ਰੁਕਾ ਭੇਜਤਾ ਬਾਕੀ ਜੋ ਪੁਲਿਸ ਕਾਰਵਾਈ ਕਰੂਗੀ ਜਾਂ ਸਾਡੇ ਤੋਂ ਕੋਈ ਚੀਜ਼ ਚਾਹੀਦੀ ਹੋਵੇ ਉਹਨੂੰ ਦੇਵਾਂਗੇ ਜਰੂਰ ਕੋਈ ਹੋਰ ਵੀ ਕੋਈ ਇੱਥੇ ਕੋਈ ਤੁਹਾਨੂੰ ਸਟਾਫ ਦੀ ਜਾਂ ਕਿਸੇ ਵੀ ਦੀ ਕੋਈ ਝੂਠ ਹੈ ਜੀ ਉਹ ਦੱਸ ਸਾਹਿਬ ਡਿਟੇਲ ਵੀ ਦੱਸਣਗੇ ਤੁਹਾਨੂੰ ਤੇ ਆਪਣੀ ਡਿਮਾਂਡ ਦੀਆਂ ਕੋਈ ਇਹਦੀਆਂ ਕਮੀਆਂ ਵੀ ਦੱਸਣਗੇ। ਹਾਂ ਐਕਚੁਅਲੀ ਅੱਜ ਮੈਂ ਔਨ ਕਾਲ ਸੀਗੀ। ਮੈਨੂੰ ਸਟਾਫ ਦਾ ਫੋਨ ਆਇਆ ਤੇ ਉਹਨਾਂ ਨੇ ਦੱਸਿਆ ਕਿ ਇੱਕ ਕੋਈ ਅਨਨੋਨ ਮਹਿਲਾ ਹੈ, ਅਗਿਆਤ ਜਿਹਨੂੰ ਕੋਈ ਵੀ ਨਹੀਂ ਜਾਣਦਾ ਸੀਗਾ। ਆਪਣੇ ਆਪ ਨੂੰ ਕਹਿਣ ਲੱਗੀ ਕਿ ਮੈਂ ਐਮਰਜੈਂਸੀ ਦੀ ਵਰਕਰ ਆ ਤੇ ਮੈਂ ਐਮਰਜੈਂਸੀ ਵਾਰਡ 'ਚ ਲੱਗੀ ਹੋਈ ਆ ਪਰ ਸਾਡੇ ਸਟਾਫ ਨੇ ਉਹਨੂੰ ਪਛਾਣ ਲਿਆ ਕਿ ਇਹ ਸਰਕਾਰੀ ਮੁਲਾਜ਼ਮ ਨਹੀਂ ਹੈ। ਇਹ ਐਮਰਜੈਂਸੀ 'ਚ ਕੰਮ ਨਹੀਂ ਕਰਦੀ ਹੈ। ਇਹ ਤੇ ਕੋਈ ਅਗਿਆਤ ਮਹਿਲਾ ਹੈ। ਉਹ ਬੈੱਡ ਟੂ ਬੈੱਡ ਜਾ ਰਹੀ ਸੀਗੀ। ਤੇ ਲੋਕੀ ਸਾਨੂੰ ਫੜ ਕੇ ਲੋਕੀ ਲੈ ਕੇ ਆਏ ਸਾਡੇ ਕੋਲੇ ਕਿ ਇਹ ਬੈੱਡ ਟੂ ਬੈੱਡ ਜਾ ਰਹੀ ਹੈ ਤੇ ਲੋਕਾਂ ਦੇ ਬੱਚੇ ਚੱਕ ਰਹੀ ਸੀਗੀ ਚੱਕ ਕੇ ਗੋਦੀ ਚ ਲੈ ਕੇ ਉਹਨੂੰ ਖਿਲਾ ਰਹੀ ਸੀਗੀ ਬੱਚਿਆਂ ਨੂੰ ਤੇ ਪੈਸਿਆਂ ਦੀ ਡਿਮਾਂਡ ਕਰ ਰਹੀ ਸੀ ਉਹਨਾਂ ਤੋਂ ਵਧਾਈ ਮੰਗ ਰਹੀ ਸੀਗੀ ਤੇ ਇਸ ਚੀਜ਼ ਨੂੰ ਲੋਕਾਂ ਨੇ ਦੇਖਿਆ ਤੇ ਲੋਕਾਂ ਨੇ ਉਹਨੂੰ ਫੜ ਲਿਆ ਲੇਡੀਜ਼ ਨੇ ਉਹ ਲੇਡੀ ਸਟਾਫ ਸੀਗੀ ਸਾਰੀ ਤੇ ਫਿਰ ਮੈਂ ਐਸਐਮਓ ਸਾਹਮਣੂ ਇਨਫਾਰਮ ਕਰਤਾ ਨਾਲ ਦੇ ਨਾਲ ਸਰ ਆ ਗਏ ਸਰ ਨੇ ਪੁਲਿਸ ਨੂੰ ਇਨਫਾਰਮ ਕਰਤਾ ਔਰ ਪੁਲਿਸ ਆਈ ਔਰ ਉਚਿਤ ਕਾਰਵਾਈ ਕਰਕੇ ਪੁਲਿਸ ਉਹਨੂੰ ਲੈ ਗਈ ਆਪਣੇ ਨਾਲ ਐਕਚੁਅਲੀ ਕੋਈ ਕੋਈ ਗੱਲ ਨਹੀਂ ਆ ਕਿ ਉਹ ਮੋਤੀ ਇਸਨੇ ਕੋਈ ਸ਼ਿਕਾਇਤ ਨਹੀਂ ਹੈ ਗਈ ਹਾਂ ਐਕਚੁਅਲੀ ਸਾਡੇ ਕੋਲ ਸਿਵਲ ਹਸਪਤਾਲ ਦੇ ਪਰਿਸਰ ਦੇ ਅੰਦਰ ਹੀ ਚੌਕੀ ਬਣਾ ਦਿੱਤੀ ਗਈ ਹੈ ਜਿਹਦੇ ਕਰਕੇ ਸਾਨੂੰ ਹੁਣ ਬਹੁਤ ਸੁਵਿਧਾਵਾ ਹੋ ਗਈ ਹੈ ਬਹੁਤ ਅੱਛੀ ਫੈਸਿਲਿਟੀ ਹੋ ਗਈ ਕਿ ਕੋਈ ਵੀ ਇਹੋ ਜਿਹਾ ਵਾਕਿਆ ਹੁੰਦਾ ਹੈ ਤੇ ਨਾਲ ਦੇ ਨਾਲ ਪੁਲਿਸ ਆ ਜਾਂਦੀ ਹੈ ਤੇ ਲੋਕਾਂ ਦੀ ਹੈਲਪ ਲਈ ਆ ਕੇ ਔਰ ਯੂ ਜਿਵੇਂ ਅੱਜ ਹੀ ਇਨਸੀਡੈਂਸ ਹੋਇਆ ਤੇ ਕੋਈ ਇਹਦੇ ਕਰਕੇ ਦੇਖੋ ਕਿਸੇ ਨਾਲ ਵੀ ਕੁਝ ਵਾਪਰ ਸਕਦਾ ਸੀਗਾ ਜਿਵੇਂ ਕਿਸੇ ਦਾ ਬੱਚਾ ਚੱਕ ਕੇ ਲੈ ਜਾਂਦੀ ਲੋਕਾਂ ਦੇ ਪਰਸ ਪੁਰਸ ਚੱਕ ਕੇ ਲੈ ਜਾਂਦੀ ਮੋਬਾਈਲ ਚੱਕ ਕੇ ਲੈ ਜਾਂਦੀ ਤੇ ਉਹ ਇਹੋ ਜਿਹਾ ਕੋਈ ਵੀ ਚੀਜ਼ ਨਾ ਹੋਏ ਇਸ ਕਰਕੇ ਪੁਲਿਸ ਨੇ ਨਾਲ ਦੇ ਨਾਲ ਆਈ ਐਕਸ਼ਨ ਲਿਆਂ ਬਹੁਤ ਵਧੀਆਂ ਹੋ ਗਿਆ ਕੰਮ ਅਗਰ ਸਾਨੂੰ ਸਿਕਿਉਰਿਟੀ ਗਾਰਡ ਵੀ ਮਿਲ ਜਾਣ ਇੱਥੇ ਰਾਉਂਡ 24 ਘੰਟੇ ਤੇ ਹੋਰ ਵੀ ਵਧੀਆਂ ਹੋ ਜਾਊਗਾ ਇਹਦੇ ਸਟਾਫਰਸ ਦੇ ਉਹਨਾਂ ਨੂੰ ਕੋਈ ਮਤਲਬ ਵੜਦੀ ਨਹੀਂ ਅਲਾਉ ਕੀਤੀ ਹੋਈ ਕਿ ਤੁਸੀਂ ਇਹਦੀ ਵੜਦੀ ਹਮੇਸ਼ਾ ਪਾ ਕੇ ਰੱਖਣੀ ਹੈ ਨਹੀਂ ਹੈਗੀ ਹੈ ਜੀ ਵੜਦੀ ਹੈਗੀ ਹੈ ਸਟਾਫਰਸ ਦੇ ਆ ਇਸ ਬਾਰੇ ਤੁਸੀਂ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹੋ ਤੇ ਉਹ ਵੀ ਡਿਊਟੀ ਤੁਹਾਡੇ ਕੋਲ ਨੇ ਗਾਇਵੀ ਵਾਰ ਜੀ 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 ਨਹੀਂ ਲੇਕਿਨ ਸਟਾਫ ਨਰਸਿਸ ਇਹ ਦੇਖੋ ਮੈਂ ਵੀ ਇੱਕ ਐਮਪਲੋਈ ਹਾਂ ਉਹ ਵੀ ਐਮਪਲੋਈ ਹੈ ਆ ਅੱਪਾ ਐਸਐਮਓ ਸਾਹਿਬ ਨਾਲ ਗੱਲ ਕਰ ਲੈਂਦੇ ਹਾਂ ਕਿਉਂਕਿ ਇਹ ਪਛਾਣ ਨਹੀਂ ਹੋ ਜਾਂਦੀ ਹੈ ਕਿ ਹਾਂ ਜੀ ਜੀ ਨਹੀਂ ਲੈਬ ਕੋਟ ਇਹਨਾਂ ਨੇ ਪਾਇਆ ਹੁੰਦਾ ਇਹਨਾਂ ਨੂੰ ਵਾਈਟ ਕੋਟ ਹਾਫ ਜੋ ਹਾਫ 슬ੀਵਸ ਦਾ ਉਹ ਹੈ ਪਾ ਕੇ ਰੱਖਦੇ ਉਸ ਟਾਈਮ ਤੇ ਪਾਇਆ ਹੋਇਆ ਸੀਗਾ ਸਟਾਫ ਕਰਦੇ ਇਸ ਬਾਰੇ ਕੁਝ ਕੋਡ ਦੋਸੋਗੇ ਇਹ ਹੋਣੀ ਨਹੀਂ ਹੈਗਾ ਕਿਸ ਨੇ ਕੋਡ ਪਾਇਆ ਹੋਇਆ ਹੈ ਜਾਂ ਕੋਈ ਆਪੀ ਐਡਰੈਸ ਕੋਈ ਕੋਈ ਹੈ ਇੱਕ ਵਾਰੀ ਆਪਾਂ ਇਸ ਸਮੋਸਾ ਬਨ ਨਾਲ ਗੱਲ ਕਰ ਲੈਂਦੇ ਹਾਂ ਇਸ ਬਾਰੇ ਮੇਰਾ ਨਾਮ ਰੋਹੀਦਾ ਸਰ ਕੀ ਵਾਕਿਆ ਹੋਇਆ ਸੀ ਗੱਲ ਸਰ ਇਹ ਗੱਲ ਇਦਾਂ ਦੀ ਸੀ ਕਿ ਇੱਕਾਂ ਛੱਤੀ ਔਰਤ ਆਈ ਜੀ ਔਰ ਇੱਕ ਦੇ ਬਾੜੇ ਹਿਰਕ ਦੇ ਬੈੱਡ ਤੇ ਜਾ ਕੇ ਇਹ ਬੱਚਾ ਦਾ ਕਿਸੇ ਨੂੰ ਪਾਣੀ ਪਿਆਂਦੀ ਸੀ ਕਿਸੇ ਨੂੰ ਕੁਝ ਕਰਦੀ ਸੀ ਮੇਰੇ ਲਈ ਵੀ ਆਈ ਜੀ ਬੈੱਡ ਤੇ ਜੀ ਮੈਨੂੰ ਕਹਿੰਦੀ ਤੁਹਾਡੇ ਬੇਟਾ ਹੋਏ ਕਿ ਬੇਟੀ ਮਖਈਏ ਮੇਰੇ ਬੇਟਾ ਹੋਇਆ ਜੀ ਉਹ ਮੇਰੀ ਵਾਈਫ ਨੂੰ ਕਹਿੰਦੀ ਜੀ ਬੇਟਾ ਮੈਨੂੰ ਦੇ ਦੋ ਜੀ ਕੈਵਨ ਚ ਮੰਗਾਇਆ ਜੀ ਅੰਦਰ ਫਿਰ ਅਸੀਂ ਬੇਟਾ ਦੇਤਾ ਜੀ ਉਹਨਾਂ ਨੂੰ ਵੀ ਬੇਟਾ ਦੇ ਕੇ 2 ਮਿੰਟ ਬਾਅਦ ਉਹਨਾਂ ਨੇ ਸਾਨੂੰ ਵਾਪਸ ਕਰਤਾ ਜੀ ਕਹਿੰਦੇ ਅਸੀਂ ਪਹਿਲਾਂ ਹੋਰ ਬੈੱਡ ਤੇ ਜਾਇਆ ਜੀ ਅੱਗੇ ਜਾ ਕੇ ਸਾਰੇ ਬੱਚਿਆਂ ਨੂੰ ਚੈੱਕ ਕਰ ਲਈ ਜੀ ਇੱਕ ਵਾਰ ਫਿਰ ਕਰਾਂਗੇ ਜੀ ਅਸੀਂ ਫਿਰ ਅੱਗੇ ਕੈਵਨ ਚ ਲੈ ਕੇ ਜਾਵਾਂਗੇ ਜੀ ਬੱਚੇ ਨੂੰ ਫਿਰ ਸਾਨੂੰ ਕਹਿੰਦੀ ਜੀ ਮੇਰੇ ਨਾਲ ਮੁਖਾਈ ਤੁਹਾਡੀ ਡਿਊਟੀ ਕਿੱਥੇ ਜੀ ਕਹਿੰਦੀ ਮੈਂ ਤਲਵਿਹਾਨੇ ਤੋਂ ਆਈ ਜੀ ਕਦੇ ਕਹਿੰਦੀ ਸੀ ਜੰਮੂ ਤੋਂ ਆਈ ਮੈਂ ਜੀ ਤੇ ਮੈਨੂੰ ਕਹਿੰਦੀ ਜੀ ਮੈਂ ਖਾਈ ਤੁਸੀਂ ਤੁਹਾਡੀ ਪੋਸਟ ਕੀ ਹੈ ਜੀ ਕਹਿੰਦੀ ਮੈਂ ਨਰਸਾਂ ਹੀ ਇੱਥੇ ਜੀ ਕਦੇ ਕਹਿੰਦੀ ਮੈਂ ਡਾਕਟਰ ਹੈ ਜੀ ਕਦੇ ਕਹਿੰਦੀ ਮੈਨੂੰ ਨਰਸਾਂ ਹੀ ਮੈਂ ਠੀਕ ਹੈ ਇਹ ਕਹਿੰਦੀ 4 ਘੰਟੇ ਦੀ ਮੇਰੀ ਡਿਊਟੀ ਹੈ ਜੀ ਉਹ ਵੀ ਸੰਡੇ ਨੂੰ ਉਹਨਾਂ ਦੀ ਕੋਈ ਡਿਊਟੀ ਨਹੀਂ ਹੁੰਦੀ ਜੀ ਉੱਥੇ ਓਨਲੀ ਦੋ ਦੋ ਨਰਸਾਂ ਹੀ ਡਿਊਟੀ ਹੈ ਜੀ ਉਹਨਾਂ ਨੂੰ ਕਹਿੰਦੀ ਮੈਨੂੰ ਮੈਂ ਕਹਿੰਦੀ ਜੀ ਲੁਧਿਆਣੇ ਤੋਂ ਸਾਨੂੰ ਪੁਲਿਸ ਵਾਲੇ ਛੱਡ ਕੇ ਜਾਂਦੇ ਨੇ ਇੱਥੇ ਜੀ ਫਿਰ ਸਾਡਾ ਬੱਚਾ ਨੇ ਫੇਰ ਆ ਕੇ ਚੱਕਿਆ ਜੀ ਫਿਰ ਦੂਜੀ ਵਾਰ ਚ ਗਈ ਜੀ ਫਿਰ ਇਹਨਾਂ ਦੀ ਬੇਟੀ ਇਹਨਾਂ ਨੂੰ ਪੁੱਛੇ ਹੀ ਜਾ ਕੇ ਜੀ ਫਿਰ ਇਹਨਾਂ ਦੀ ਬੇਟੀ ਜੀ ਸਾਨੂੰ ਪੁੱਛਿਆ ਇਹਨਾਂ ਦੀ ਬੇਟੀ ਲੈਵੇ ਗਏ ਜੀ ਉਹ ਫਿਰ ਇਹਨਾਂ ਦੀ ਬੇਟੀ ਚੱਕੀ ਜੀ ਉਹਨਾਂ ਨੇ ਬੇਟੀ ਚੱਕ ਕੇ ਜੀ ਉਹ ਜਦੋਂ ਬਾਹਰ ਜਾਣ ਲੱਗੀ ਜੀ ਬੇਟੀ ਚੱਕ ਕੇ ਫਿਰ ਇਹਨਾਂ ਨੇ ਵੀਡੀਓ ਬਣਾਈ ਵੀਡੀਓ ਬਣਾ ਕੇ ਨਰਸਾਂ ਨੂੰ ਦਿਖਾਈ ਫਿਰ ਉਹ ਕਹਿੰਦੀ ਆ ਦੇਖੋ ਜੀ ਆਹ ਕੋਣ ਹੈ ਜੀ ਤੀਜਾ ਬੰਦਾ ਵੀ ਤੁਹਾਡੀ ਦੋ ਜਣੇ ਜੀ ਟੁੱਟੀ ਹੈ ਉਹਨਾਂ ਨੇ ਦਿਖਾਇਆ ਜੀ ਫਿਰ ਇਹਨਾਂ ਨੂੰ ਵੀ ਅਸੀਂ ਦੋ ਜਣੇ ਆ ਜੀ ਸਾਡਾ ਤੀਜਾ ਬੰਦਾ ਕੋਈ ਨਹੀਂ ਹੈਗਾ ਜੀ ਫਿਰ ਅਸੀਂ ਜਾ ਕੇ ਉੱਥੇ ਜਾ ਕੇ ਉਹਨਾਂ ਨੂੰ ਫੜਿਆ ਜੀ ਰੰਗਿਆ ਤੂੰ ਦਾ ਤੋਂ ਬੱਚੇ ਖੋਈ ਜੀ ਸਨ ਨੇ ਇਹਦਾ ਇਹਦਾ ਨਾਮ ਕੀ ਹੈ ਤੁਸੀਂ ਕਿਹੜੀ ਏਰੀਆ ਚ ਦਿੰਦੇ ਹੋ ਮੇਰਾ ਨਾਮ ਰੋ ਸਬਜੀ ਮੰਡੀ ਕੋਲ ਰਹਿਣਾ ਜੀ ਇੱਕ ਤਾਂ ਇਹ ਵਾਕਿਆ ਖੁਰੋਦ ਹੈ ਐਸਰ ਉਹਨੇ ਲਾਲੋ ਤੁਸੀਂ 3 ਕਵੇਜ ਦਾ ਜੀ 21 ਤਰੀਕ ਹੈ ਅੱਜ 25 ਤਰੀਕ ਸੋ ਕਿਹੜੀ 25 5 ਜੀ 25 5 2025 ਜੀ ਮੇਰਾ ਨਾਮ ਹਰਪਾਲ ਸਿੰਘ ਹੈ ਜੀ ਸਾਰਾ ਮੇਰਾ ਬੇਟੇ ਨੂੰ ਚੋਰੀ ਕਰਦੇ ਨੇ ਆਈ ਵੀ ਕੁੜੀ ਲੇਡੀਆਂ ਅਸੀਂ ਨੇ ਉਹਨਾਂ ਨੂੰ ਕਿਹਾ ਵੀ ਤੁਸੀਂ ਕੌਣ ਹੋ ਡਿਊਟੀ ਤੋਂ ਬਾਅਦ ਕਹਿੰਦੇ ਅਸੀਂ ਵੀ ਮੇਰੀ ਡਿਊਟੀ ਜੰਮੂ ਆ ਵੀ ਅਸੀਂ 4 ਘੰਟੇ ਵਾਸਤੇ ਆਉਣੀ ਆ ਵੀ ਸੰਡੇ ਨੂੰ ਅਸੀਂ ਨੇ ਫਿਰ ਪੁੱਛਿਆ ਵੀ ਕੋ 4 ਘੰਟੇ ਬਾਅਦ ਕੋਈ ਆਉਂਦੀ ਨਹੀਂ ਹੁੰਦਾ ਫਿਰ ਮੈਂ ਨਰਸ ਲਵੇ ਗਿਆ ਮੈਂ ਸਾਹਿਬ ਮੈਡਮ ਸੋਡੀ ਦੋ ਤੋਂ ਇਲਾਵਾ ਕਿਸੇ ਹੋਰ ਡਿਊਟੀ ਹੈਗੀ ਆ ਇਹਦੇ ਨਾਂਜੀ ਮਾ ਮੈਡਮ ਇੱਕੜ ਨਾ ਲੀਡਿੰਗ ਦੇ ਪਿੱਛੇ ਜੀ ਬਾਹਰ ਚ ਉਹ ਹਰੇਕ ਬੈਟ ਤੇ ਜਾ ਕੇ ਪੁੱਛਦੇ ਵੀ ਤੁਹਾਡੇ ਲਈ ਬੱਚਾ ਕੀ ਐ ਬਾ ਮੈਂ ਬਾਅਦ ਚ ਦੇਖਿਆ ਪੁੱਛਿਆ ਉਹਨਾਂ ਨੂੰ ਮੈਂ ਦੂਜੀ ਵਾਰ ਚ ਆ ਕੇ ਮੁੰਡੇ ਲਵੇ ਗੱਲ ਕਰੀ ਪਹਿਲਾਂ ਇਹਨਾਂ ਮੇਰਾ ਬੱਚਾ ਚੱਕੇ ਨਹੀਂ ਫਿਰ ਮੈਂ ਬੈਲਮਨ ਨੂੰ ਕਿਹਾ ਯਾਨੀ ਤੁਸੀਂ ਬਰਾਓ ਫਿਰ ਦੂਆ ਮੁਲਾਜ਼ਮ ਬੁਲਾਇਆ ਉਹਨਾਂ ਨੇ ਗੱਲਬਾਤ ਕਰੀ ਫਿਰ ਮੁਲਾਜ਼ਮਾਂ ਨੇ ਉਹਰੇ ਹੱਥ ਲਾ ਗਏ ਠਣ ਇਹ ਥੋੜੀ ਗੱਲ ਹੈ ਵਾਲੀ ਕਿਹੜੇ ਹਸਪਤਾਲ ਦੀ ਗੱਲ ਹੈ ਸਮਰੂਰ ਦੇ ਬਲਾਤ ਹਸਪਤਾਲ ਦੀ ਜੀ ਅੰਨ ਕੱਲ ਮਾਮਲਾ ਆਇਆ ਸੀਗਾ ਨਿਗਾ ਦੇ ਵਿੱਚ ਕਿ ਉਹ ਇੱਕ ਔਰਤ ਬੱਚੇ ਲੈ ਕੇ ਜਾਂਦੀ ਫਿਰਦੀ ਉਹਦੇ ਬਾਰੇ ਕੀ ਕਰ ਰਹੇ ਸੀ ਕੱਲ ਸਾਨੂੰ ਹਸਪਤਾਲ ਦੇ ਵਿੱਚੋਂ ਫੋਨ ਵੀ ਆ ਗਿਆ ਸੀਗਾ ਤੇ ਜਿਹੜੀ ਔਰਤ ਹੈ ਬੱਚਾ ਵਾਰਡ ਦੇ ਵਿੱਚ ਚਲੀ ਗਈ ਸੀ ਉਥੋਂ ਹਰਪਾਲ ਸਿੰਘ ਹੈ ਵਾਸੀ ਤਰਨਜੀ ਖੇੜਾ ਤੇ ਉਹਨੂੰ ਚੈੱਕਅਪ ਕਰਨ ਦੇ ਮਹਾਨੇ ਨਾਲ ਉਹ ਬੱਚੀ ਨੂੰ ਉਹਨੇ ਉਠਾ ਲਿਆ ਸੀਗਾ ਹੌਣ ਤੋਂ ਬਾਅਦ ਜਦੋਂ ਨੇ ਪਤਾ ਕੀਤਾ ਸਟਾਫ ਤੋਂ ਕਿ ਇਹ ਇੱਕ ਲੇਡੀ ਜੀ ਕੌਣ ਹੈ ਉਹ ਕਹਿੰਦੇ ਵੀ ਸਾਡੀ ਨਾ ਸਟਾਫ ਮੈਂਬਰ ਹੈ ਨਾ ਇਹ ਹਸਪੀਟਲ ਦੀ ਕੋਈ ਕਰਮਚਾਰੀ ਤੁਹਾਨੂੰ ਸ਼ੱਕ ਉਹ ਦੂਜੀ ਵਾਰਡ ਚਲੀ ਗਈ ਸੀ ਉਸ ਸਮੇਂ ਦੂਸਰੀ ਵਾਰਡ ਦੇ ਜਦੋਂ ਉਹ ત્યાં ਉੱਥੇ ਉਹਨੇ ਇੱਕ ਬੱਚਾ ਹੋ ਚੁੱਕਿਆ ਹੱਸ ਗਿਆ ਉਸ ਨੇ ਫਿਰ ਜਦੋਂ ਸਵਾਲ ਕੀਤਾ ਤਾਂ ਕੋਈ ਤਸੱਲੀ ਬਖਤ ਜਵਾਬ ਨਹੀਂ ਦੇ ਸਕੀ ਇਹ ਲੋ ਤੋਂ ਫੜ ਕੇ ਸਾਡੇ ਕੋਲ ਲਿਆਏ ਸੀਗੇ ਬੱਚੇ ਉਹਨਾਂ ਨੇ ਮੌਕੇ ਤੇ ਸਵਾਲ ਲੈ ਸੀਗੇ ਤੇ ਅਸੀਂ ਇਹਦੇ ਖਿਲਾਫ ਮੁਕਦਮਾ ਦਰਜ ਕਰਤਾ ਸੀਗਾ ਜੇਕਰ ਸਰ ਮੁਕਦਮਾ ਕਿਹੜੀ ਕਿਹੜੀ ਧਾਰਾ ਲੱਗੀ ਹੈ ਤੇ ਕੀ ਇਹਦੇ ਉੱਪਰ ਮੁਕਦਮਾ ਲੱਗੋਇ ਕਿੱਥੋਂ ਦੀ ਰਹਿਣ ਵਾਲੀ ਹੈ ਇਹ ਲੁਧਿਆਣੇ ਦੀ ਰਹਿਣ ਵਾਲੀ ਹੈ ਜੀ ਮੁਕਦਮਾ ਨੰਬਰ 108 255 25 ਦਰਜ ਕੀਤਾ ਤੇ 137 2 ਬੀ ਐਨ ਐਸ ਤਹਿਤ ਇਹ ਵੀ ਅਰੈਸਟ ਪਾ ਲਈ ਅਸੀਂ ਨੇ ਤੇ ਅੱਜ ਰਿਮਾਨ ਲੈ ਕੇ ਅਗਲੀ ਕਸ਼ਿਸ਼ ਕਰਾਂਗੇ ਤੇ ਤੇ ਨਾਲ ਕੋਈ ਹੋਰ ਵੀ ਕੋਈ ਨੀ ਬੋਲੋ ਤੁਸੀਂਗਾ ਨਹੀਂ ਹਜੇ ਕੱਲ ਰਿਪੋਰਟ ਦਰਜ ਕੀਤਾ ਮਕਦਮਾ ਤੇ ਬਾਕੀ ਫਿਰ ਕੁਛ ਕੁ ਪੂਰੇ ਪ੍ਰੋਪਰ ਕਰਨੀ ਸਕੇ ਮੈਡੀਕਲ ਕਰਵਾਇਆ ਕਰ ਲੈਦਾ ਡਾਕਟਰ پاس ਕੋਈ ਮੈਂਟਲੀ ਤੌਰ ਤੇ ਜਾਂ ਕੋਈ ਹੋਰ ਪ੍ਰੋਬਲਮ ਤਾਂ ਨਹੀਂ ਤੇ ਇਸ ਕਰਕੇ ਅਜਰ ਮਾਣ ਲੈ ਕੇ ਥਾਰੋ ਲਈ ਕੁਛ ਕੁ ਕਰਾਂਗੇ ਜੋ ਵੀ ਗੱਲ ਸਾਹਮਣੇ ਆਊਗੀ ਫਿਰ ਉਹਦੋਂ ਹੀ ਕਰਦੇ ਹਾਂ ਮੈਂ ਤੇ ਲੈਣੀ ਇਹ ਗਰੋ ਵੀ ਹੋ ਸਕਦਾ ਜੀ ਇਹ ਇਸ ਦਾ ਹਾਂਜੀ ਰਿਮਾਂਡ ਲਵਾਂਗੇ ਰਿਮਾਂਡ ਤੋਂ ਹਸਤਾ ਕਲੀਅਰ ਕਰਾਂਗੇ ਜੋ ਵੀ ਹੋਇਆ ਇੱਕ ਰਿਮਾਂਡ ਦੌਰਾਨ ਪਤਾ ਲੱਗ ਜਾਣਾ ਹੈ ਇਹਦੇ ਕੋਲ ਕੋਈ ਹੋਰ ਵੀ ਕੋਈ ਚੀਜ਼ ਬਰਾਮਦ ਹੋਈ ਹੈ ਕੋਈ ਇਹਦੇ ਕੋਈ ਕੋਈ ਹੋਰ ਕੋਈ ਵੀ ਇਹਦੇ ਅ ਮੇਰੇ ਪਾਸ ਵਿੱਚ ਜੋ ਕੋਈ ਹੋਰ ਕੋਈ ਨਹੀਂ ਜੀ ਕੋਈ ਐਦਾਂ ਦੀ ਕੋਈ ਚੀਜ਼ ਨਹੀਂ